ਸਾਡੇ ਦਰਮਿਆਨ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਸੰਗਰੂਰ ਤੋਂ ਸੰਸਦ ਮੈਂਬਰ bhagwant man ਜੀ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਅੱਜ ਜੋ ਤੁਸੀਂ ਮੁੱਦਾ ਲੈ ਕੇ ਆਏ ਹੋ, ਉਸ ਨੂੰ ਕਿੱਥੋਂ ਤੱਕ ਲਿਜਾਣਾ ਚਾਹੋਗੇ, ਕੀ ਮੁੱਦਾ ਹੈ?
ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੀ ਘਰਾਂ ਦੇ ਬਿਜਲੀ ਦੇ ਬਿੱਲ ਨੇ ਉਹ ਇੰਨੇ ਜ਼ਿਆਦਾ ਆ ਰਹੇ ਨੇ ਕਿ ਲੋਕਾਂ ਦੇ ਹੱਥ ਖੜੇ ਹੋ ਗਏ। 7-7 ਹਜ਼ਾਰ, 8-8 ਹਜ਼ਾਰ, 10-10 ਹਜ਼ਾਰ, 15-15 ਹਜ਼ਾਰ ਰੁਪਇਆ ਬਿੱਲ ਗਰੀਬਾਂ ਨੂੰ ਆ ਰਹੇ ਨੇ, ਆਮ ਘਰਾਂ ਨੂੰ ਆ ਰਹੇ ਨੇ। ਇੱਕ ਬੱਲਬ ਇੱਕ ਪੰਖਾ ਹੈ ਜੀ, ਦੋ ਬੱਲਬ ਇੱਕ ਪੱਖਾ। ਸੋ ਲੋਕ ਕਹਿੰਦੇ ਜੀ ਸਾਨੂੰ ਇਹਨਾਂ ਤੋਂ ਨਿਜਾਤ ਦਿਵਾਓ। ਅਸੀਂ ਜਦੋਂ ਰੈਲੀਆਂ ਜਾਂਦੇ ਹਾਂ, ਪਿੰਡਾਂ 'ਚ ਮੀਟਿੰਗਾਂ ਕਰਨ ਜਾਂਦੇ ਹਾਂ, ਲੋਕ ਬਿੱਲ ਲੈ ਕੇ ਆਉਂਦੇ ਆਪਣੇ ਘਰਾਂ ਦੇ ਕਿ ਇਹਨਾਂ ਦਾ ਕੀ ਕਰਾਂਗੇ ਜੀ ਅਸੀਂ। ਤੇ ਹੁਣ ਤਾਂ ਇੱਥੋਂ ਤੱਕ ਹਾਲਾਤ ਹੋ ਗਏ ਕਿ ਜੇ ਕੋਈ ਮੀਟਰ ਰੀਡਰ ਜਾਂ ਕੋਈ ਬਿਜਲੀ ਵਾਲੇ ਕੋਈ ਕਨੈਕਸ਼ਨ ਕੱਟਣ ਵਗੈਰਾ ਜਾਂਦੇ ਨੇ ਤਾਂ ਲੋਕ ਉਹਨਾਂ ਨਾਲ ਲੜਾਈ ਝਗੜੇ ਕਰਨ ਲੱਗ ਗਏ ਨੇ। ਸੋ ਜੇ ਦਿੱਲੀ ਸਰਕਾਰ ਜਿਹੜੀ ਹੈ ਉਹ ਬਿਜਲੀ ਖਰੀਦਦੀ ਹੈ, ਉਹ ਬਿਜਲੀ ਖਰੀਦ ਕੇ ਵੀ 1 ਰੁਪਿਆ ਯੂਨਿਟ ਗਰੀਬਾਂ ਨੂੰ ਦੇ ਸਕਦੀ ਹੈ, ਤਾਂ ਪੰਜਾਬ ਜਿਹੜਾ ਬਿਜਲੀ ਬਣਾਉਂਦਾ ਹੈ, ਸਾਡੇ ਕੋਲੇ ਡੈਮ ਨੇ ਵੱਡੇ ਵੱਡੇ, ਅਸੀਂ ਬਿਜਲੀ ਪੈਦਾ ਕਰਕੇ ਵੀ 10-10 ਰੁਪਏ ਯੂਨਿਟ ਦੇ ਰਹੇ ਹਾਂ। ਤਾਂ ਫਿਰ ਇਹ ਇੱਥੋਂ ਤਾਂ ਇਹੀ ਸਿੱਧ ਹੁੰਦਾ ਕਿ ਪ੍ਰਾਈਵੇਟ ਕੰਪਨੀਆਂ ਨਾਲ ਮਿਲੇ ਹੋਏ ਨੇ। ਪਹਿਲਾਂ ਬਾਦਲ ਸਰਕਾਰ ਮਿਲੀ ਹੋਈ ਸੀ, ਹੁਣ ਸਮਝੌਤੇ ਇਹਨਾਂ ਨਾਲ ਹੋ ਗਏ ਤੇ ਲੋਕਾਂ ਨੂੰ ਲੁੱਟੀ ਜਾ ਰਹੇ ਨੇ। ਅਸੀਂ ਅੱਜ ਆਮ ਆਦਮੀ ਪਾਰਟੀ ਵੱਲੋਂ ਬਤੌਰ ਪ੍ਰਧਾਨ ਮੈਂ ਚਿੱਠੀ ਲਿਖੀ ਹੈ ਅਰਵਿੰਦ ਉਹਨਾਂ ਨੂੰ, ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਕਿ ਬਿਜਲੀ ਦੇ ਬਿੱਲ 20 ਦਿਨਾਂ ਦੇ ਵਿੱਚ ਵਿੱਚ ਇਮੀਡੀਏਟਲੀ ਘਟਾਓ। ਕੈਬਨਿਟ ਦੀ ਮੀਟਿੰਗ ਬੁਲਾ ਕੇ ਹੰਗਾਮੀ ਹਾਲਤ 'ਚ ਬਿਜਲੀ ਦੇ ਬਿੱਲ ਜਿਹੜੇ ਬਿਜਲੀ ਸਸਤੀ ਕਰੋ, ਨਹੀਂ ਤਾਂ ਫਿਰ ਅਸੀਂ ਇਸ ਬਿਜਲੀ ਅੰਦੋਲਨ ਨੂੰ, ਸਸਤੀ ਬਿਜਲੀ ਦੇ ਅੰਦੋਲਨ ਨੂੰ ਗਲੀਆਂ 'ਚ, ਸੜਕਾਂ 'ਤੇ, ਵਿਧਾਨ ਸਭਾ 'ਚ, ਪਾਰਲੀਮੈਂਟ 'ਚ ਲੈ ਕੇ ਜਾਵਾਂਗੇ।
ਇੱਕ ਇੱਕ ਮਹੀਨੇ ਦੇ ਬਿੱਲ ਕਿਉਂ ਨਹੀਂ ਕਰਦੇ? ਤੁਹਾਡੀ ਨਜ਼ਰ ਕੀ ਗੱਲ ਹੈ, ਇਹਦੇ ਪਿੱਛੇ ਪਿਛੋਕੜ ਕੀ ਹੈ?
ਕਿਉਂਕਿ ਜਦੋਂ 2 ਮਹੀਨੇ ਦਾ ਬਿੱਲ ਕਰਦੇ ਨੇ ਤਾਂ ਸਲੈਬ ਚੇਂਜ ਹੋ ਜਾਂਦੀ ਹੈ। 2 ਮਹੀਨੇ ਦੀਆਂ ਇਕੱਠੀਆਂ ਯੂਨਿਟਾਂ ਜਿਹੜੀਆਂ ਨੇ ਉਹ ਜ਼ਿਆਦਾ ਹੋ ਜਾਂਦੀਆਂ ਨੇ, ਤਾਂ ਇੱਕ ਹੋਰ ਅਗਲਾ ਸਲੈਬ ਰੇਟ ਵਾਲਾ ਸਲੈਬ ਆ ਜਾਂਦਾ। ਸੋ ਇਹ ਦਿੱਲੀ ਦੇ ਵਿੱਚ ਇੱਕ ਇੱਕ ਮਹੀਨੇ ਦਾ ਬਿੱਲ ਆਉਂਦਾ, ਇੱਥੇ ਵੀ ਅਸੀਂ ਇਹੀ ਮੰਗ ਕਰਾਂਗੇ ਕਿ ਇੱਕ ਇੱਕ ਮਹੀਨੇ ਦਾ ਬਿੱਲ ਦਿਓ, ਇੱਕ ਇੱਕ ਮਹੀਨੇ ਦਾ ਬਿੱਲ ਦਿਓ ਤੇ ਲੋਕ ਭਰਨਗੇ, ਪਰ ਨਾਲ ਸਸਤੀ ਵੀ ਤਾਂ ਕਰੋ। 10 ਰੁਪਏ ਯੂਨਿਟ ਤੁਸੀਂ ਕਰ ਰੱਖੀ ਹੈ, ਵਿੱਚ ਕਾਓ ਸੈਸ ਲਾ ਰੱਖਿਆ, ਗਊ ਸੈਸ ਤੁਸੀਂ ਬਿਜਲੀ ਦੇ ਬਿੱਲਾਂ 'ਚ ਲੈਂਦੇ ਹੋ, ਪਰ ਜਿਹੜੀਆਂ ਗਾਵਾਂ ਨੇ ਜਾਂ ਪਸ਼ੂ ਨੇ ਅਵਾਰਾ, ਉਹ ਸੜਕਾਂ 'ਤੇ ਲੋਕਾਂ ਦੀ ਜਾਨ ਲੈਂਦੇ ਫਿਰਦੇ ਨੇ ਤੇ ਲੋਕਾਂ ਦੀਆਂ ਫਸਲਾਂ ਖਰਾਬ ਕਰਦੇ ਫਿਰਦੇ ਨੇ। 150-150, 200-200 ਗਾਵਾਂ ਦੇ ਝੁੰਡ ਫਿਰਦੇ ਨੇ, ਤੇ ਫਿਰ ਨਾ ਤੁਸੀਂ ਕਿਸੇ ਗਊਸ਼ਾਲਾ ਨੂੰ ਕੋਈ ਪੈਸਾ ਦੇ ਰਹੇ ਹੋ, ਸਾਰੀਆਂ ਤੁਸੀਂ ਉਹਨਾਂ ਦੀਆਂ ਗ੍ਰਾਂਟਾਂ ਬੰਦ ਕਰ ਰੱਖੀਆਂ ਨੇ, ਫਿਰ ਗਊ ਸੈਸ ਕਾਹਦਾ ਲੈਂਦੇ ਹੋ? ਸੋ ਇਹ ਗੱਲਾਂ ਜਿਹੜੀਆਂ ਸਾਰੀਆਂ ਅਸੀਂ ਸਰਕਾਰ ਨੂੰ ਪੁੱਛਾਂਗੇ, ਬਜਟ ਸੈਸ਼ਨ ਦੇ ਵਿੱਚ ਵਿਧਾਨ ਸਭਾ 'ਚ ਪੁੱਛਾਂਗੇ ਔਰ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਉਹਦੇ 'ਚ ਪੁੱਛਾਂਗੇ।
ਨਾ ਜਿਹੜਾ ਇਹ ਚੱਲ ਰਿਹਾ ਕਿ ਕਰਜ਼ਾ ਮਾਫੀ ਖਾਸ ਕਰਕੇ ਬੜੇ ਬੜੇ ਪੇਪਰਾਂ 'ਚ ਵੀ ਦਿੱਤਾ ਜਾ ਰਿਹਾ, ਉਂਝ ਵੀ ਪ੍ਰਚਾਰ ਕੀਤਾ ਜਾ ਰਿਹਾ, ਇਹਦੇ ਬਾਰੇ ਪ੍ਰਤੀਕਿਰਿਆ ਕੀ ਹੈ ਤੁਹਾਡੀ?
ਦੇਖੋ ਜੀ, ਕਿਸਾਨ ਜਿਹੜਾ ਉਹ ਕਰਜ਼ਾ ਮਾਫੀ ਨਹੀਂ ਚਾਹੁੰਦਾ, ਕਿਸਾਨ ਕਰਜ਼ਾ ਮੁਕਤੀ ਚਾਹੁੰਦਾ। ਤੁਸੀਂ ਉਹਨਾਂ ਦੀਆਂ ਫਸਲਾਂ ਦੇ ਭਾਅ ਦਿਓ, ਉਹਨੂੰ ਕਰਜ਼ਾ ਲੈਣ ਦੀ ਲੋੜ ਹੀ ਨਾ ਪਵੇ। ਪ੍ਰੋਡਕਸ਼ਨ ਕਾਸਟ ਘਟਾਓ, ਨਵੇਂ ਨਵੇਂ ਬੀਜਾਂ ਦੀ ਕਾਢ ਕੱਢੋ, ਉਹਨਾਂ ਨੂੰ ਦੱਸੋ ਕਿਹੜੀ ਸਪਰੇਅ ਕਦੋਂ ਕਰਨੀ ਹੈ। ਉਹ ਤਾਂ ਕਿਸਮਤ ਤੇ ਛੱਡ ਰੱਖੀ ਹੈ ਤੁਸੀਂ। ਕੋਈ ਜਾਂਦਾ ਨਹੀਂ ਖੇਤਾਂ 'ਚ ਉੱਥੇ, ਕੋਈ ਪਿੰਡਾਂ 'ਚ ਨਹੀਂ ਜਾਂਦਾ ਸਰਕਾਰ ਵੱਲੋਂ। ਸਰਕਾਰ ਤਾਂ ਘਰਾਂ 'ਚ ਵੜੀ ਬੈਠੀ ਹੈ, ਕੋਠੀਆਂ 'ਚ, ਆਪਦੇ ਮਹਿਲਾਂ 'ਚ, ਲੋਕ ਬਾਹਰ ਬੈਠੇ ਨੇ। ਅੱਜ ਵੀ ਪੰਜਾਬ ਦੇ ਕਿਸਾਨ ਸੜਕਾਂ 'ਤੇ ਬੈਠੇ ਨੇ, ਧਰਨਿਆਂ 'ਤੇ ਬੈਠੇ ਨੇ, ਮਾਸਟਰ ਧਰਨਿਆਂ 'ਤੇ ਬੈਠੇ ਨੇ, ਨਰਸਾਂ ਧਰਨਿਆਂ ਤੇ ਬੈਠੀਆਂ ਨੇ, ਡਾਕਟਰ ਧਰਨਿਆਂ ਤੇ ਬੈਠੇ ਨੇ, ਆਂਗਣਵਾੜੀ ਵਾਲੀਆਂ ਧਰਨਿਆਂ ਤੇ ਬੈਠੀਆਂ ਨੇ, ਮਿਡ ਡੇ ਮੀਲ ਵਾਲੇ ਧਰਨਿਆਂ ਤੇ ਬੈਠੇ ਨੇ, ਦਲਿਤਾਂ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਵਜ਼ੀਫੇ ਨਹੀਂ ਮਿਲ ਰਹੇ, ਉਹ ਧਰਨੇ ਦੇ ਰਹੇ ਨੇ। ਤੋ ਸਾਰਾ ਪੰਜਾਬ ਤਾਂ ਧਰਨਿਆਂ ਤੇ ਬੈਠਾ, ਕੈਪਟਨ ਅਮਰਿੰਦਰ ਸਿੰਘ ਜੀ ਆਪਦੇ ਮਹਿਲ ਦੇ ਅੰਦਰ ਬੈਠੇ ਨੇ। ਸੋ ਆਮ ਆਦਮੀ ਪਾਰਟੀ ਦੀ ਜਿਹੜੀ ਜ਼ਿੰਮੇਵਾਰੀ ਹੈ ਵਿਰੋਧੀ ਧਿਰ ਦੇ ਤੌਰ ਤੇ ਚੌਕੀਦਾਰੇ ਦੀ ਹੈ, ਚੌਕੀਦਾਰਾ ਕਰਾਂਗੇ ਵਿਧਾਨ ਸਭਾ 'ਚ ਵੀ, ਸੜਕਾਂ ਤੇ ਵੀ।
ਤੇ ਅੱਗੇ ਲਈ ਤੁਹਾਡੇ ਕੀ ਪਾਰਟੀ ਦੇ ਪ੍ਰੋਗਰਾਮ ਨੇ ਜਾਂ ਹੁਣ ਤੁਹਾਡੀ ਅੱਗੇ ਕੀ ਚੋਣਾਂ ਸੰਬੰਧੀ ਕੀ ਨੀਤੀ ਹੈ, ਥੋੜ੍ਹੀ ਜਿਹੀ ਅਪਣਾਈ ਹੋਵੇ?
5 ਉਮੀਦਵਾਰ ਅਸੀਂ ਅਨਾਉਂਸ ਕਰਤੇ, ਬਾਕੀ 8 ਜਿਹੜੇ ਅਗਲੇ 5-10 ਦਿਨਾਂ ਦੇ ਵਿੱਚ ਅਸੀਂ ਅਨਾਉਂਸ ਕਰ ਦਾਂਗੇ ਤੇ ਘਰ ਘਰ ਅਸੀਂ ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ ਜਾਵਾਂਗੇ ਔਰ ਆਪਣੇ ਵੱਲੋਂ ਪੂਰੇ ਹੌਸਲੇ ਨਾਲ ਸੰਗਠਨ ਇੱਕ ਟੀਮ ਦੇ ਰੂਪ 'ਚ ਲੜਾਂਗੇ। ਔਰ ਮੈਨੂੰ ਉਮੀਦ ਹੈ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਵੀ ਵੱਧ ਹੁੰਗਾਰਾ ਲੈ ਕੇ ਪਾਰਲੀਮੈਂਟ 'ਚ ਆਊਗੀ।
ਅੱਛਾ, ਜਿਹੜਾ ਤੁਸੀਂ ਕਹਿ ਰਹੇ ਹੋ ਦਿੱਲੀ ਦਾ ਆਪਣਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਬਾਰੇ, ਉਹਦਾ ਕਿਸ ਤਰ੍ਹਾਂ ਰੂਪ ਹੋਏਗਾ?
ਦੇਖੋ ਜੀ, ਦਿੱਲੀ ਦੇ ਵਿੱਚ ਸਰਕਾਰ ਨੇ ਮੀਟਿੰਗਾਂ ਕਰ ਲਈਆਂ ਨੇ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਦਿੱਲੀ ਸਰਕਾਰ ਲਾਗੂ ਕਰਨ ਜਾ ਰਹੀ ਹੈ ਦੇਸ਼ ਦੇ ਵਿੱਚ ਪਹਿਲੀ ਵਾਰ। ਆਮ ਤੌਰ ਤੇ ਇਹ ਪੁੱਛਿਆ ਜਾਂਦਾ ਸਵਾਲ ਕਿ ਸਟੇਟ ਲਾਗੂ ਨਹੀਂ ਕਰ ਸਕਦਾ, ਸੈਂਟਰ ਕਰ ਸਕਦਾ, ਪਰ ਉਹਨਾਂ ਨੇ ਇਹਦਾ ਰਸਤਾ ਇਹ ਕੱਢਿਆ ਕਿ ਜੇ ਕਿਸੇ ਫਸਲ ਦਾ ਭਾਅ 150 ਰੁਪਈਆ ਫਰਜ਼ ਕਰ ਲਓ, ਸਵਾਮੀਨਾਥਨ ਰਿਪੋਰਟਾਂ ਮੁਤਾਬਕ 150 ਰੁਪਏ ਕੁਇੰਟਲ ਬਣਦਾ, ਪਰ ਜਿਹੜਾ ਸੈਂਟਰ ਹੈ ਉਹ MSP ਦੇ ਰਹੀ ਹੈ 122 ਰੁਪਈਆਂ ਦੀ ਜਾਂ 125 ਰੁਪਈਆਂ ਦੀ, ਤਾਂ ਜਿਹੜਾ 28 ਰੁਪਈਏ ਜਾਂ 25 ਰੁਪਈਆਂ ਦਾ ਜਿਹੜਾ ਗੈਪ ਰਹਿ ਗਿਆ ਵਿੱਚ, ਉਹ 25 ਰੁਪਈਏ ਜਾਂ 28 ਰੁਪਈਏ ਪਰ ਕੁਇੰਟਲ ਦਿੱਲੀ ਸਰਕਾਰ ਬੋਨਸ ਦੇ ਦੂਗੀ ਤੇ ਸਵਾਮੀਨਾਥਨ ਦੀਆਂ ਰਿਪੋਰਟਾਂ ਮੁਤਾਬਕ ਜਿਹੜੇ ਭਾਅ ਬਣਦੇ ਨੇ ਉਸ ਭਾਅ ਤੇ ਦਿੱਲੀ ਦੇ ਕਿਸਾਨਾਂ ਦੀ ਫਸਲ ਵਿਕੂਗੀ। ਇਸ ਤਰੀਕੇ ਨਾਲ ਸਵਾਮੀਨਾਥਨ ਰਿਪੋਰਟ ਲਾਗੂ।
ਲਾਸਟ ਸਵਾਲ ਇਹ ਹੈ ਕਿ ਤੁਹਾਡਾ ਅਲਾਈਅੰਸ ਜਿਹੜੀ ਗੱਲਬਾਤ ਚੱਲ ਰਹੀ ਹੈ, ਕੋਈ ਉਹਦੇ ਬਾਰੇ ਨੇਪਰੇ 'ਚ ਗੱਲ ਚੜ੍ਹੀ ਜਾਂ ਕੀ ਕੁਝ ਕਰ ਰਹੇ ਹੋ?
ਨਹੀਂ, ਹਜੇ ਨੇਪਰੇ ਨਹੀਂ ਚੜ੍ਹੀ, ਗੱਲ ਚੱਲ ਰਹੀ ਹੈ। ਉਹ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ।
ਕਿਹੜੀ ਪਾਰਟੀਆਂ ਦੇ ਨਾਲ?
BSP ਤੇ ਅਕਾਲੀ ਦਲ ਟਕਸਾਲੀ ਨਾਲ। ਹਾਂਜੀ ਹਾਂਜੀ।
ਇਹ ਸਨ bhagwant man ਜੀ ਜੋ ਸਾਡੇ ਨਾਲ ਗੱਲ ਕਰ ਰਹੇ ਸਨ। ਮੈਂ ਅਜੈਬ ਸਿੰਘ ਔਜਲਾ ਆਪਣੇ ਕੈਮਰਾਮੈਨ ਸੁਰਿੰਦਰ ਪੈਲ ਦੇ ਨਾਲ chandigarh ਤੋਂ।